ਸਾਰੇ ਹੀ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਦੋਸਤੋ, ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਪਸੰਦ ਆਈ ਤੇ ਜਰੂਰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਨੂੰ। ਦੋਸਤੋ, ਰਜਨੀ ਦੇ ਪੈਰ ਘਰ ਦੇ ਦਰਵਾਜ਼ੇ ਤੋਂ ਹੀ ਅਟਕ ਗਏ ਸੀ। ਅੰਦਰ ਜਾਣਾ ਚਾਹੁੰਦੀ ਸੀ ਪਰ ਜਾ ਨਾ ਸਕੀ। ਅੱਖਾਂ ਦੇ ਵਿੱਚੋਂ ਪਰਲ-ਪਰਲ ਹੰਝੂ ਵਹੇ ਜਾ ਰਹੇ ਸਨ। ਉਸ ਦੇ ਨਾਲ ਪਿੱਛੋਂ ਆ ਕੇ ਭਰਾ ਨੇ ਹੱਥ ਫੜ ਲਿਆ। ਉਸ ਨੇ ਪਲਟ ਕੇ ਦੇਖਿਆ ਤਾਂ ਭਰਾ ਨੂੰ ਦੇਖਦੇ ਉਸ ਦਾ ਰੋਣਾ ਕਾਬੂ ਹੋ ਗਿਆ ਅਤੇ ਉਹ ਬਹੁਤ ਰੋਈ। ਭਰਾ ਨੇ ਇਸ਼ਾਰੇ ਦੇ ਨਾਲ ਉਸ ਨੂੰ ਅੰਦਰ ਜਾਣ ਦੇ ਲਈ ਕਿਹਾ, ਪਰ ਉਸ ਦੀ ਹਿੰਮਤ ਹੀ ਨਹੀਂ ਸੀ ਹੋ ਰਹੀ। ਇਹ ਉਹੀ ਘਰ ਸੀ ਜਿਸ ਵਿੱਚ ਕਦੇ ਉਹ ਰੇਸ਼ਮ ਦੇ ਮਹੇਸ਼ ਦੀ ਵਹੁਟੀ ਬਣ ਕੇ ਆਈ ਸੀ। ਅੱਜ ਇਸ ਘਰ ਵਿੱਚੋਂ ਮਹੇਸ਼ ਦੀ ਅਰਥੀ ਪਈ ਸੀ। ਕੱਲ੍ਹ ਰਾਤ ਹੀ ਮਹੇਸ਼ ਨੂੰ ਸਾਇਲੈਂਟ ਅਟੈਕ ਆਇਆ ਸੀ ਅਤੇ ਕੁਝ ਹੀ ਮਿੰਟਾਂ ਦੇ ਵਿੱਚ ਉਸ ਦੀ ਮੌਤ ਹੋ ਗਈ ਸੀ। ਰਜਨੀ ਉਸ ਸਮੇਂ ਆਪਣੀਆਂ ਦੋਨੋਂ ਬੇਟੀਆਂ ਦੇ ਨਾਲ ਪੇਕੇ ਗਈ ਹੋਈ ਸੀ। ਰਾਤ ਨੂੰ ਹੀ ਉਸ ਦੇ ਚਾਚੇ ਸਹੁਰੇ ਨੇ ਫੋਨ ਕਰਕੇ ਉਸ ਦੇ ਡੈਡੀ ਨੂੰ ਦੱਸ ਦਿੱਤਾ ਸੀ ਕਿ ਜਿਵੇਂ ਹੀ ਇਹ ਖਬਰ ਪੇਕੇ ਪਹੁੰਚੀ, ਉਦੋਂ ਹੀ ਪੇਕੇ ਘਰ ਵਾਲੇ ਫਟਾਫਟ ਉੱਥੇ ਜਾਣ ਲਈ ਰਵਾਨਾ ਹੋ ਗਏ। ਆਖਿਰ ਸੱਤ ਘੰਟਿਆਂ ਦਾ ਸਫ਼ਰ ਤੈਅ ਕਰਕੇ ਉਹ ਸਾਰੇ ਉੱਥੇ ਪਹੁੰਚ ਗਏ। ਕਾਫੀ ਰਿਸ਼ਤੇਦਾਰ ਇੱਥੇ ਪਹਿਲਾਂ ਹੀ ਪਹੁੰਚੇ ਹੋਏ ਸਨ। ਫਿਰ ਰਜਨੀ ਦੀਆਂ ਬੇਟੀਆਂ ਵਿਲਕਦੀਆਂ ਹੋਈਆਂ ਉਸ ਨਾਲ ਚਿੰਬੜ ਗਈਆਂ, ਪਰ ਜਿਹੜਾ ਖੁਦ ਹੀ ਹੋਸ਼ ਵਿੱਚ ਨਾ ਹੋਵੇ ਉਹ ਭਲਾ ਬੱਚਿਆਂ ਨੂੰ ਕਿਵੇਂ ਸੰਭਾਲੂ। ਉਸ ਦੀ ਮੰਮੀ ਅਤੇ ਭਰਜਾਈ ਜ਼ਬਰਦਸਤੀ ਉਸ ਨੂੰ ਹਿੰਮਤ ਦਿੰਦੀਆਂ ਹੋਈਆਂ ਅੰਦਰ ਲੈ ਕੇ ਗਈਆਂ, ਪਰ ਘਰ ਦੇ ਵੱਡੇ ਸਾਰੇ ਬਰਾਂਡੇ ਵਿੱਚ ਕੁਝ ਔਰਤਾਂ ਉਸ ਦੀ ਸੱਸ ਦੇ ਦੁਆਲੇ ਆਲੇ ਦੁਆਲੇ ਬੈਠੀਆਂ ਸਨ। ਨਣਦ ਤੇ ਜਠਾਣੀ ਵੀ ਇੱਕ ਪਾਸੇ ਬੈਠੀਆਂ ਰੋ ਰਹੀਆਂ ਸੀ। ਰਜਨੀ ਦੇ ਅੰਦਰ ਆਉਂਦਿਆਂ ਹੀ ਰੋਣ ਦੀ ਆਵਾਜ਼ ਹੋਰ ਤੇਜ਼ ਹੋ ਗਈ। ਸ਼ਾਇਦ ਉਹ ਸਾਰੇ ਰਜਨੀ ਦਾ ਹੀ ਇੰਤਜ਼ਾਰ ਕਰ ਰਹੇ ਸੀ। ਰਜਨੀ ਦੇ ਆਉਂਦਿਆਂ ਹੀ ਵੀਹ ਮਿੰਟਾਂ ਵਿੱਚ ਰੇਸ਼ਮ ਦੀ ਅਰਥੀ ਘਰ ਤੋਂ ਚੱਕ ਲਈ ਗਈ ਅਤੇ ਕੁਝ ਹੀ ਪਲਾਂ ਦੇ ਵਿੱਚ ਹੀ ਉਹ ਇਨਸਾਨ ਇੱਥੋਂ ਚਲਾ ਗਿਆ। ਇਸ ਦੇ ਪਿੱਛੇ ਤਾਂ ਉਹ ਇਸ ਘਰ ਵਿੱਚ ਆਈ ਸੀ। ਆਪਣੀਆਂ ਧੀਆਂ ਨੂੰ ਸੀਨੇ ਲਾਇਆ ਲਾਉਂਦਿਆਂ ਹੀ ਉਸਦਾ ਰੋਣਾ ਬੰਦ ਨਹੀਂ ਸੀ ਹੋ ਰਿਹਾ। ਕਹਿਣ ਨੂੰ ਤਾਂ ਪੂਰਾ ਪਰਿਵਾਰ ਉੱਥੇ ਸੀ, ਪਰ ਰੇਸ਼ਮ ਦੇ ਜਾਂਦਿਆਂ ਹੀ ਉਸ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਸਭ ਕੁਝ ਛੁੱਟ ਗਿਆ ਹੋਵੇ। ਕੁਝ ਹੀ ਦੇਰ ਦੇ ਵਿੱਚ ਉਸ ਦਿਨ ਸਾਰ ਦੀਆਂ ਸਾਰਿਆਂ ਦੀਆਂ ਰਸਮਾਂ ਕਰਕੇ ਪੇਕੇ ਵਾਲੇ ਉੱਥੋਂ ਵਾਪਸ ਚਲੇ ਗਏ। ਬਸ ਰਜਨੀ ਦੀ ਮੰਮੀ ਤੇ ਭਾਬੀ ਉਸ ਕੋਲ ਰੁਕ ਗਈ ਸੀ। ਸਭ ਇੱਕ ਦੂਜੇ ਨੂੰ ਹਿੰਮਤ ਦੇ ਰਹੇ ਸੀ, ਪਰ ਰਜਨੀ ਨੂੰ ਕੋਈ ਹਿੰਮਤ ਨਹੀਂ ਸੀ ਦੇ ਰਿਹਾ। ਆਖਿਰ ਰੇਸ਼ਮ ਦੀ ਉਮਰ ਹੀ ਕਿੰਨੀ ਸੀ? ਸਿਰਫ ਚਾਲੀ ਸਾਲ। ਸੱਸ ਨੇ ਜਵਾਨ ਪੁੱਤ ਗਵਾਇਆ ਸੀ। ਉਸ ਦਾ ਦਿਲ ਵੀ ਬਾਹਰ ਨੂੰ ਆ ਰਿਹਾ ਸੀ।
ਭੈਣ ਨੇ ਛੋਟਾ ਭਰਾ ਗਵਾ ਲਿਆ ਸੀ, ਵੱਡੇ ਭਰਾ ਦੀ ਤਾਂ ਜਿਵੇਂ ਹਿੰਮਤ ਹੀ ਚਲੀ ਗਈ ਸੀ। ਉਸ ਦੀਆਂ ਦੋਨੋਂ ਧੀਆਂ ਉਸ ਨਾਲ ਲਿਪਟ ਕੇ ਉੱਚੀ-ਉੱਚੀ ਰੋ ਰਹੀਆਂ ਸਨ ਅਤੇ ਦੋਨਾਂ ਨੂੰ ਚੁੱਪ ਕਰਵਾਉਣ ਲਈ, ਹਿੰਮਤ ਦੇਣ ਲਈ ਕੌਣ ਸੀ? ਸਿਰਫ਼ ਰਜਨੀ, ਉਸਦੀ ਮਾਂ। ਅੱਜ ਉਸਨੂੰ ਆਪਣਾ ਸਾਰਾ ਘਰ ਬੇਗਾਨਾ ਜਿਹਾ ਲੱਗ ਰਿਹਾ ਸੀ। ਉਹ ਇੱਥੇ ਪੰਦਰਾਂ ਦਿਨ ਕਿਵੇਂ ਕੱਢੂ, ਉਸਨੂੰ ਇਹ ਸਮਝ ਨਹੀਂ ਸੀ ਆ ਰਿਹਾ। ਪਰ ਘਰ ਦੇ ਵਿੱਚ ਲੋਕਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ, ਉਸਨੂੰ ਇਸ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ। ਸਾਰੀਆਂ ਰਸਮਾਂ ਕਰ ਦਿੱਤੀਆਂ ਗਈਆਂ ਸੀ। ਦਸ ਦਿਨਾਂ ਬਾਅਦ ਰਜਨੀ ਦੇ ਡੈਡੀ ਨੇ ਉਸਦੇ ਪਰਿਵਾਰ ਵਾਲਿਆਂ ਤੋਂ ਪੁੱਛਿਆ, "ਦੇਖੋ ਭਾਈ ਸਾਹਿਬ, ਹਜੇ ਰਜਨੀ ਦੀ ਹਾਲਤ ਬਿਲਕੁਲ ਠੀਕ ਨਹੀਂ ਹੈ। ਕੀ ਅਸੀਂ ਉਸਨੂੰ ਇੱਥੋਂ ਲੈ ਜਾ ਸਕਦੇ ਹਾਂ? ਪਰ ਲੋਕਚਾਰੀ ਅਨੁਸਾਰ ਸਵਾ ਮਹੀਨੇ ਤੋਂ ਪਹਿਲਾਂ ਇੱਕ ਪਤਨੀ ਉਹ ਜਗ੍ਹਾ ਨਹੀਂ ਛੱਡਦੀ ਤੇ ਰਜਨੀ ਨੂੰ ਅਸੀਂ ਕਿਵੇਂ ਇੱਥੋਂ ਜਾਣ ਦੀ ਇਜਾਜ਼ਤ ਦੇਈਏ?" ਸੱਸ ਨੇ ਜਵਾਬ ਦਿੱਤਾ ਸੀ, "ਪਰ ਭੈਣ ਜੀ, ਰਜਨੀ ਦੀ ਹਾਲਤ ਤਾਂ ਤੁਸੀਂ ਦੇਖ ਹੀ ਰਹੇ ਹੋ। ਉਸਨੂੰ ਥੋੜ੍ਹਾ ਸਮਾਂ ਚਾਹੀਦਾ। ਜੇਕਰ ਉਹ ਖੁਦ ਨੂੰ ਨਹੀਂ ਸੰਭਾਲ ਸਕੀ ਤਾਂ ਬੱਚਿਆਂ ਨੂੰ ਕਿਵੇਂ ਸੰਭਾਲੂਗੀ?" "ਦੇਖੋ ਭਰਾ ਜੀ, ਸਵਾ ਮਹੀਨੇ ਤੱਕ ਤਾਂ ਉਹ ਕਿਤੇ ਨਹੀਂ ਜਾਵੇਗੀ। ਤੁਸੀਂ ਲੈ ਕੇ ਹੀ ਜਾਣਾ ਹੈ ਤਾਂ ਸਵਾ ਮਹੀਨੇ ਬਾਅਦ ਲੈ ਕੇ ਜਾਇਓ ਤੇ ਹਮੇਸ਼ਾ ਦੇ ਲਈ ਆਪਣੇ ਕੋਲ ਹੀ ਰੱਖ ਲਿਓ। ਫਿਰ ਤਾਂ ਅਸੀਂ ਤੁਹਾਨੂੰ ਕੁਝ ਕਹਾਂਗੇ ਵੀ ਨਹੀਂ।" ਸੱਸ ਨੇ ਥੋੜ੍ਹਾ ਜਿਹਾ ਉਖੜਿਆ ਜਿਹਾ ਜਵਾਬ ਦਿੱਤਾ। ਅੰਦਰ ਕਮਰੇ ਵਿੱਚ ਬੈਠੀ ਰਜਨੀ ਇਹ ਸਾਰੀਆਂ ਗੱਲਾਂ ਸੁਣ ਰਹੀ ਸੀ। ਸੁਣ ਕੇ ਜਿਵੇਂ ਉਸਦਾ ਅੰਦਰ ਚੀਰਿਆ ਜਿਹਾ ਗਿਆ। ਹੁਣ ਇਸ ਘਰ ਦੇ ਵਿੱਚ ਮੇਰੀ ਜਗ੍ਹਾ ਕੀ ਹੈ? ਮਾਹੌਲ ਵਿਗੜਦਾ ਦੇਖ ਕੇ ਉਸਦੇ ਡੈਡੀ ਚੁੱਪ ਹੋ ਗਏ। ਬਾਰ੍ਹਵੀਂ 'ਤੇ ਪਗੜੀ ਦੀ ਰਸਮ ਵਿੱਚ ਜੇਠ ਦੇ ਮੁੰਡੇ ਨੂੰ ਬਿਠਾਉਣ ਦੀ ਗੱਲ ਹੋਈ, ਪਰ ਜੋ ਜਦੋਂ ਰਜਨੀ ਦੇ ਪੇਕੇ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹ ਸਾਰੇ ਅੜ ਗਏ, ਕਿਉਂਕਿ ਪਹਿਲਾਂ ਵੀ ਰੇਸ਼ਮ ਦੀ ਆਪਣੇ ਵੱਡੇ ਭਰਾ ਨਾਲ ਝੜਪ ਹੋ ਚੁੱਕੀ ਸੀ। ਜਦੋਂ ਵੱਡੇ ਭਰਾ ਨੇ ਇਹ ਕਹਿ ਕੇ ਸਾਨੂੰ ਦੁਰਕਾਰਿਆ ਸੀ ਕਿ ਤੇਰੀਆਂ ਤਾਂ ਧੀਆਂ ਹਨ, ਪ੍ਰਾਪਰਟੀ ਦੇ ਵਿੱਚੋਂ ਤੈਨੂੰ ਕੀ ਹਿੱਸਾ ਮਿਲਣਾ। ਇਹ ਸਭ ਜਾਣਦੇ ਹੋਏ ਪਹਿਲੀ ਵਾਰ ਰਜਨੀ ਦੇ ਪੇਕੇ ਵਾਲੇ ਜ਼ਿੱਦ 'ਤੇ ਅੜ ਗਏ ਸੀ। ਪਗੜੀ ਦੀ ਰਸਮ ਕਰਵਾਉਣੀ ਹੈ, ਤੁਹਾਨੂੰ ਰਜਨੀ ਨੂੰ ਪਗੜੀ ਬੰਨ੍ਹਣੀ ਪਵੇਗੀ ਜਾਂ ਫਿਰ ਉਸਦੀ ਬੇਟੀ ਨੂੰ। ਵੱਡੇ ਭਰਾ ਦੇ ਬੇਟੇ ਨੂੰ ਬਿਠਾਉਣ ਦੀ ਕੀ ਜ਼ਰੂਰਤ ਬਣਦੀ ਹੈ, ਜਦਕਿ ਹਮੇਸ਼ਾ ਰਮੇਸ਼ ਜੀ ਦਾ ਆਪਣਾ ਪੂਰਾ ਪਰਿਵਾਰ ਹੈ। ਸਾਡੇ ਇੱਥੇ ਔਰਤਾਂ ਨੂੰ ਪਗੜੀ ਨਹੀਂ ਬੰਨ੍ਹੀ ਜਾਂਦੀ, ਜੇਠ ਨੇ ਜਵਾਬ ਦਿੱਤਾ। ਜੋ ਨਹੀਂ ਹੁੰਦਾ ਉਹੀ ਹੁਣ ਹੋਵੇਗਾ। ਰਜਨੀ ਦਾ ਹੱਕ ਅਸੀਂ ਕਿਸੇ ਨੂੰ ਨਹੀਂ ਲੈਣ ਦੇਵਾਂਗੇ। ਆਖਿਰ ਰਜਨੀ ਦੇ ਪਰਿਵਾਰ ਨੂੰ ਰਜਨੀ ਨੇ ਹੀ ਸੰਭਾਲਿਆ ਹੈ। ਪਰ ਉਹ ਤਾਂ ਇਸ ਹਾਲਤ ਦੇ ਵਿੱਚ ਹੈ ਹੀ ਨਹੀਂ ਤੇ ਉੱਪਰੋਂ ਉਸਦੀਆਂ ਧੀਆਂ ਹੀ ਤਾਂ ਹਨ। ਉਹ ਤਾਂ ਵਿਆਹ ਕਰਕੇ ਕੱਲ੍ਹ ਨੂੰ ਸਹੁਰੇ ਚਲੀਆਂ ਜਾਣਗੀਆਂ, ਜਦਕਿ ਪਗੜੀ ਇੱਕ ਜ਼ਿੰਮੇਵਾਰੀ ਹੁੰਦੀ ਹੈ।
ਕੋਈ ਗੱਲ ਨਹੀਂ, ਅਸੀਂ ਉਸਨੂੰ ਸਹਾਰਾ ਦੇ ਕੇ ਬਿਠਾ ਲਵਾਂਗੇ, ਪਰ ਕਦੇ ਨਾ ਕਦੇ ਤਾਂ ਹੋਸ਼ ਦੇ ਵਿੱਚ ਆਵੇਗੀ ਤਾਂ। ਸਹੀ ਕਿਹਾ ਤੁਸੀਂ, ਪਗੜੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਉਸਦੇ ਪਰਿਵਾਰ ਦੀ ਜ਼ਿੰਮੇਵਾਰੀ ਰਜਨੀ ਹੀ ਚੁੱਕੇਗੀ। ਆਖਿਰ ਪੇਕਿਆਂ ਵਾਲਿਆਂ ਦੀ ਜਿੱਦ ਦੇ ਕਾਰਨ ਪਗੜੀ ਰਜਨੀ ਨੂੰ ਬੰਨ੍ਹੀ ਗਈ। ਬਾਅਦ ਦੇ ਵਿੱਚ ਡੈਡੀ ਨੇ ਦਾਦੀ ਸੱਸ ਤੋਂ ਰਜਨੀ ਨੂੰ ਲੈ ਜਾਣ ਦੇ ਬਾਰੇ ਵਿੱਚ ਪੁੱਛਿਆ। ਇਹ ਪਹਿਲੀ ਵਾਰ ਸੀ ਜਦੋਂ ਉਸਦੇ ਡੈਡੀ ਨੇ ਦਾਦੀ ਸੱਸ ਤੋਂ ਪੁੱਛਿਆ ਸੀ। ਆਖਿਰ ਦਾਦੀ ਸੱਸ ਨੇ ਕਿਹਾ ਤਾਂ ਜਾ ਕੇ ਵੀਹ ਦਿਨ ਬਾਅਦ ਰਜਨੀ ਦੇ ਪੇਕੇ ਵਾਲੇ ਉਸਨੂੰ ਪੇਕੇ ਲੈ ਗਏ ਸੀ। ਪਰ ਅਜੇ ਕੁਝ ਹੀ ਦਿਨ ਬੀਤੇ ਸੀ ਕਿ ਉਸਦੇ ਜੇਠ ਦਾ ਫੋਨ ਆਇਆ, ਅਸੀਂ ਕੱਲ੍ਹ ਹੀ ਆ ਰਹੇ ਹਾਂ, ਰਜਨੀ ਨੂੰ ਘਰੇ ਹੀ ਰੱਖਿਓ। ਕੁਝ ਨਾ ਕੁਝ ਤਾਂ ਉਸਦੇ ਮਨ ਦੇ ਵਿੱਚ ਪੱਕਾ ਰਿਹਾ ਸੀ। ਇਹ ਗੱਲ ਤਾਂ ਰਜਨੀ ਦੇ ਪੇਕੇ ਵਾਲੇ ਹੀ ਸਮਝ ਰਹੇ ਸੀ, ਪਰ ਕੀ? ਉਹ ਤਾਂ ਕੱਲ੍ਹ ਉਹਨਾਂ ਦੇ ਆਉਣ 'ਤੇ ਹੀ ਪਤਾ ਲੱਗੇਗਾ। ਖੈਰ, ਦੂਸਰੇ ਦਿਨ ਜੇਠ ਆਪਣੇ ਚਾਚਾ ਜੀ ਦੇ ਨਾਲ ਉੱਥੇ ਪਹੁੰਚਿਆ। ਰਜਨੀ ਦੇ ਨਾਲ ਉਸਦੇ ਪੂਰੇ ਪੇਕੇ ਵਾਲੇ ਵੀ ਉੱਥੇ ਮੌਜੂਦ ਸੀ। ਚਾਹ ਪਾਣੀ ਪੀਣ ਤੋਂ ਬਾਅਦ ਉਹ ਲੋਕ ਸਿੱਧਾ ਮੁੱਦੇ 'ਤੇ ਆ ਗਏ। ਦੇਖੋ ਭਰਾ ਜੀ, ਤੁਹਾਨੂੰ ਤਾਂ ਪਤਾ ਹੀ ਹੈ ਕਿ ਮਹੇਸ਼ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਅਤੇ ਰਜਨੀ ਦੀਆਂ ਸਿਰਫ ਦੋ ਕੁੜੀਆਂ ਹਨ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਰਜਨੀ ਇਹਨਾਂ ਕਾਗਜ਼ਾਂ 'ਤੇ ਸਾਈਨ ਕਰ ਦੇਵੇ, ਜੋ ਅਸੀਂ ਆਪਣੇ ਪੂਰੇ ਪਰਿਵਾਰ ਦੀ ਸਰਬਸੰਮਤੀ ਦੇ ਨਾਲ ਬਣਾਏ ਹਨ ਅਤੇ ਮੰਮੀ ਦੀ ਵੀ ਇੱਛਾ ਇਹੀ ਹੈ। ਕੀ ਲਿਖਿਆ ਹੈ ਇਹਨਾਂ ਪੇਪਰਾਂ 'ਤੇ, ਥੋੜ੍ਹਾ ਖੁੱਲ੍ਹ ਕੇ ਦੱਸੋ। ਰਜਨੀ ਦੇ ਭਰਾ ਨੇ ਕਿਹਾ, ਇਹ ਹੱਕ ਤਿਆਗਣ ਦੇ ਪੇਪਰ ਹਨ। ਸਾਡੀ ਜੋ ਜੱਦੀ ਜਾਇਦਾਦ ਹੈ, ਉਸ 'ਤੇ ਹੁਣ ਰਜਨੀ ਨੂੰ ਆਪਣਾ ਹੱਕ ਛੱਡਣਾ ਹੋਵੇਗਾ। ਬਦਲੇ ਦੇ ਵਿੱਚ ਅਸੀਂ ਰਜਨੀ ਦੀਆਂ ਦੋਨੋਂ ਧੀਆਂ ਦੇ ਵਿਆਹ ਦੀ ਜ਼ਿੰਮੇਵਾਰੀ ਆਪਣੇ ਸਿਰ ਲੈਂਦੇ ਹਾਂ। ਭਵਿੱਖ ਵਿੱਚ ਉਹਨਾਂ ਦੋਨਾਂ ਦਾ ਵਿਆਹ ਅਸੀਂ ਬਹੁਤ ਵਧੀਆ ਧੂਮ-ਧਾਮ ਦੇ ਨਾਲ ਕਰਾਂਗੇ। ਰਹੀ ਗੱਲ ਮਕਾਨ ਦੇ ਵਿੱਚ ਹਿੱਸੇਦਾਰੀ ਦੀ, ਤਾਂ ਇਸ ਦਾ ਇੱਕ ਤਿਹਾਈ ਹਿੱਸਾ ਅਸੀਂ ਰਜਨੀ ਨੂੰ ਦੇਣ ਲਈ ਤਿਆਰ ਹਾਂ। ਉਹ ਉੱਥੇ ਆਪਣੀਆਂ ਧੀਆਂ ਦੇ ਨਾਲ ਆ ਕੇ ਰਹੇ। ਇਸ ਤੋਂ ਇਲਾਵਾ ਜੋ ਮਹੇਸ਼ ਦੀ ਜਮ੍ਹਾਂ ਪੂੰਜੀ ਹੈ, ਉਹ ਰਜਨੀ ਦੇ ਕੋਲ ਹੈ, ਜਿਸ ਨਾਲ ਉਹ ਆਪਣੀ ਜ਼ਿੰਦਗੀ ਗੁਜ਼ਾਰ ਸਕਦੀ ਹੈ। ਇਹ ਸੁਣ ਕੇ ਸਭ ਦਾ ਪਾਰਾ ਚੜ੍ਹ ਗਿਆ ਸੀ। ਇਸ ਤੋਂ ਪਹਿਲਾਂ ਕਿ ਕੋਈ ਕੁਝ ਕਹਿੰਦਾ, ਖੁਦ ਰਜਨੀ ਨੇ ਹੀ ਜਵਾਬ ਦਿੱਤਾ, ਮੈਂ ਕੋਈ ਹੱਕ ਨਹੀਂ ਤਿਆਗਣਾ। ਮੇਰੇ ਪਤੀ ਦੀ ਮੌਤ ਤੋਂ ਬਾਅਦ ਉਸਦੀ ਪ੍ਰਾਪਰਟੀ ਦੇ ਵਿੱਚ ਮੇਰਾ ਬਰਾਬਰ ਦੀ ਹਿੱਸੇਦਾਰ ਹਾਂ। ਜੇਕਰ ਤੁਸੀਂ ਹਿੱਸਾ ਨਹੀਂ ਦਿਓਗੇ ਤਾਂ ਮੈਂ ਅਦਾਲਤ ਦੇ ਜ਼ਰੀਏ ਲੈ ਲਵਾਂਗੀ, ਪਰ ਮੈਂ ਆਪਣੀਆਂ ਧੀਆਂ ਦੇ ਭਵਿੱਖ ਨੂੰ ਹਨੇਰੇ ਵਿੱਚ ਨਹੀਂ ਛੱਡ ਸਕਦੀ। ਇਸ ਪ੍ਰਾਪਰਟੀ 'ਤੇ ਮੇਰੀਆਂ ਧੀਆਂ ਦਾ ਬਰਾਬਰ ਦਾ ਹੱਕ ਹੈ ਅਤੇ ਜੇਕਰ ਮੰਮੀ ਇਸ ਸਭ ਦੇ ਲਈ ਤਿਆਰ ਹਨ ਤਾਂ ਉਹਨਾਂ ਨੂੰ ਕਹਿ ਦਿਓ ਕਿ ਉਹਨਾਂ ਦਾ ਪੁੱਤ ਗਿਆ ਹੈ, ਪਰ ਉਸਦੀ ਪਤਨੀ ਤੇ ਦੋ ਧੀਆਂ ਹਜੇ ਜਿਉਂਦੀਆਂ ਹਨ।
ਰਜਨੀ ਦਾ ਤਲਖ਼ ਆਵਾਜ਼ ਅੰਦਾਜ਼ ਦੇਖ ਕੇ ਜੇਠ ਦੇ ਚਾਚਾ ਸਹੁਰਾ ਅੱਗੇ ਕੁਝ ਕਹਿ ਹੀ ਨਾ ਸਕੇ ਅਤੇ ਉਹ ਚੁੱਪਚਾਪ ਉੱਥੋਂ ਉੱਠ ਕੇ ਚਲੇ ਗਏ। ਅੱਜ ਰਜਨੀ ਨੌਕਰੀ ਕਰ ਰਹੀ ਹੈ ਅਤੇ ਆਪਣੀਆਂ ਦੋਨਾਂ ਧੀਆਂ ਨੂੰ ਪਾਲ ਰਹੀ ਹੈ। ਉਸ ਦੇ ਮਾਤਾ-ਪਿਤਾ ਨੇ ਆਪਣੇ ਵੱਲੋਂ ਉਸ ਨੂੰ ਇੱਕ ਫਲੈਟ ਗਿਫਟ ਕਰ ਦਿੱਤਾ ਹੈ, ਜਿਸ ਦੇ ਵਿੱਚ ਉਹ ਆਪਣੀਆਂ ਦੋਨਾਂ ਧੀਆਂ ਦੇ ਨਾਲ ਰਹਿ ਰਹੀ ਹੈ। ਅਜੇ ਤੱਕ ਪ੍ਰਾਪਰਟੀ ਦਾ ਮਸਲਾ ਹੱਲ ਨਹੀਂ ਹੋਇਆ। ਸਹੁਰੇ ਵਾਲੇ ਉਸ 'ਤੇ ਹਜੇ ਵੀ ਦਬਾਅ ਬਣਾ ਰਹੇ ਹਨ ਕਿ ਉਹ ਆਪਣਾ ਹੱਕ ਛੱਡ ਦੇਵੇ, ਪਰ ਉਹ ਹਜੇ ਵੀ ਜਿੱਦ 'ਤੇ ਅੜੀ ਹੋਈ ਹੈ। ਹਜੇ ਵੀ ਮੈਟਰ ਪੈਂਡਿੰਗ ਹੀ ਚੱਲ ਰਿਹਾ ਹੈ। ਕਈ ਵਾਰ ਇੰਨੇ ਮਾਨਸਿਕ ਤਣਾਅ ਤੋਂ ਬਾਅਦ ਦਿਲ ਦੇ ਵਿੱਚ ਇੱਕ ਹੱਕ ਜਿਹੀ ਉੱਠਦੀ ਹੈ ਕਿ ਸਭ ਕੁਝ ਛੱਡ ਦੇਵੇ, ਪਰ ਧੀਆਂ ਨੂੰ ਦੇਖ ਕੇ ਫਿਰ ਹਿੰਮਤ ਖੜ੍ਹੀ ਹੋ ਜਾਂਦੀ ਹੈ। ਹਾਂਜੀ ਦੋਸਤੋ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਰਜਨੀ ਨੂੰ ਆਪਣਾ ਹੱਕ ਲੈਣਾ ਚਾਹੀਦਾ ਹੈ। ਧੰਨਵਾਦ ਜੀ।